ਇਹ ਬਾਈ ਲੰਗਰ ਲੈ ਕੇ ਆਏ ਨੇ। ਇਹਨਾਂ ਦੀ ਵੱਖਰੀ ਗੱਲ ਇਹ ਆ ਕਿ ਇਹਨਾਂ ਦੀ ਜਥੇਬੰਦੀ ਇੱਥੇ ਨਹੀਂ ਪਹੁੰਚੀ ਹੋਈ। ਜਥੇਬੰਦੀ ਨੇ ਬੀਜੇਪੀ ਦੇ ਆਗੂਆਂ ਦੇ ਘਰ ਘੇਰੇ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਝੰਡੇ ਇਹਨਾਂ ਦੇ ਹੱਥ 'ਚ ਦੇਖ ਕੇ ਅਸੀਂ ਰੁਕੇ ਆਂਗੇ, ਗੱਲਬਾਤ ਕਰਦੇ ਆਂ। ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਕਿਹੜਾ ਪਿੰਡ ਹੈ ਜੀ ਆਪਣਾ?
ਨਨੇੜਾ ਜੀ।
ਕਿੰਨੇ ਦਿਨ ਤੋਂ ਲੰਗਰ ਲੈ ਕੇ ਆ ਰਹੇ ਹੋ?
ਅਸੀਂ ਤਾਂ ਅੱਜ ਚੌਥਾ ਦਿਨ ਹੋਇਆ ਜੀ।
ਇਹ ਤੁਹਾਡੀ ਜਥੇਬੰਦੀ ਉੱਥੇ ਬੀਜੇਪੀ ਦੇ ਆਗੂਆਂ ਦੇ ਘਰ ਆ ਕੇ ਬੈਠੀ ਆ, ਤੁਸੀਂ ਇੱਥੇ ਅੰਦੋਲਨ ਦੇ ਵਿੱਚ ਲੰਗਰ ਲੈ ਕੇ ਆ ਰਹੇ ਹੋ।
ਕੱਲ ਸਾਡੀ ਜਥੇਬੰਦੀ ਨੇ ਅਸੀਂ ਭੱਤ ਲਾ ਕੇ ਉਹ ਮੁੱਦਾ ਫੂਕਿਆ ਇਹਨਾਂ ਦਾ।
ਹਾਂ, ਮੈਂ ਉਹੀ ਗੱਲ ਕਰ ਰਿਹਾ ਕਿ ਜਥੇਬੰਦੀ
ਤੇ ਹੁਣ ਸਾਡੇ ਇਲਾਕੇ 'ਚ ਅਸੀਂ ਘਰੇ ਅਸੀਂ ਕਿਵੇਂ ਬਹਿ ਜਾਈਏ? ਕਿਸਾਨ ਸਾਡੇ ਉਰੇ ਬੈਠੇ ਨੇ।
ਤੇ ਜਥੇਬੰਦੀ ਨਹੀਂ ਇਤਰਾਜ਼ ਕਰੂਗੀ ਵੀ ਤੁਸੀਂ ਇੱਥੇ ਲੰਗਰ
ਜਥੇਬੰਦੀ ਸਾਡੀ ਇੱਕ ਹੈ ਜੀ।
ਜਥੇਬੰਦੀ ਇੱਕੋ ਹੈ ਸਾਰੀ, ਇਹੀ ਹੈ ਭਾਈ, ਇਹ ਸਾਰੇ ਆਪਣੇ ਹੈ ਜੀ। ਹਾਂ, ਜਥੇਬੰਦੀ ਕੀ ਕੋਈ ਰੋਕ ਨਹੀਂ, ਚੱਲ ਰਹੀ ਹੈ ਜਥੇਬੰਦੀ ਉੱਤੇ ਹੀ। ਅਸੀਂ ਵੀ ਆਪਣਾ ਚੱਲ ਰਹੇ ਹਾਂ ਜੀ ਸੇਵਾ 'ਚ ਕਿਸਾਨਾਂ
ਨਾਲੇ ਕੁਝ ਬੰਦੇ ਕਹੀ ਜਾਂਦੇ ਨੇ ਕਿ ਉਗਰਾਹਾਂ ਵਾਲੇ ਆ ਨਹੀਂ ਰਹੇ।
ਨਾ ਨਾ, ਇਹ ਚ ਕੋਈ ਉਹ ਨਹੀਂ, ਉੱਦਾਂ ਹੀ ਚੱਲ ਪਏ ਤੇ ਜੀ ਉਗਰਾਹਾਂ, ਉੱਦਾਂ ਹੀ ਚੱਲ ਪਏ ਤੇ। ਦੇਖੋ, ਅਸੀਂ ਬੀਜੇਪੀ ਕੇ ਘਰ ਰੋਕੇ, ਤੁਹਾਡੇ ਸਾਹਮਣੇ ਹੀ ਹੈ, ਦੇਖ ਰਹੇ ਹੋ ਤੁਸੀਂ, ਪੱਤਰਕਾਰ ਹੋ, ਸਾਰਾ ਕੁਝ ਤੁਸੀਂ ਦੇਖ ਰਹੇ ਹੋ। ਅਸੀਂ ਉੱਦਾਂ ਹੀ ਚੱਲ ਰਹੇ ਹਾਂ, ਸਾਡਾ ਕੋਈ ਕਿਸੇ ਨਾਲ ਬੈਰ ਵਿਰੋਧ ਨਹੀਂ। ਅਸੀਂ ਤਾਂ ਮੋਦੀ ਦੇ ਖਿਲਾਫ ਲੜਨਾ ਹੈ, ਆਪਣੇ ਹੱਕ ਲੈਣੇ ਆ, ਆਪਣੇ ਹੱਕਾਂ ਲਈ ਮਰਨਾ ਹੈ ਅਸੀਂ ਤਾਂ। ਆਪਣੇ ਹੱਕ ਤੇ ਮਰਨਾ ਹੈ ਬਾਈ ਜੀ ਅਸੀਂ। ਹਾਂ।
ਯਾਰ, ਜਿਉਂਦੇ ਰਹਿ ਕੇ ਨਹੀਂ ਹੱਕ ਲਏ ਜਾ ਸਕਦੇ?
ਦੇਖੋ, ਹੁਣ ਜਿਉਂਦੇ ਆ, ਉਹ ਵੀ ਮਰ ਗਏ, ਮਰ ਗਏ, ਪਰ ਅਸੀਂ ਆਪਣੇ ਹੱਕ ਤੇ ਲੜਨਾ ਹੈ।
ਦੋਸਤੋ, ਇਹ ਪੰਜਾਬ ਦੀ ਨਾ ਇੱਕ ਪੰਜਾਬ ਦੀ ਇੱਕ ਪਰੰਪਰਾ, ਭਾਈ ਕਨ੍ਹਈਆ ਜੀ ਹੋਏ ਨੇ ਪੰਜਾਬ ਦੇ ਵਿੱਚ, ਜਿਹੜੇ ਆਪਣੇ ਵਿਰੋਧੀਆਂ ਨੂੰ ਵੀ ਪ੍ਰਸ਼ਾਦੇ ਛਕਾ ਕੇ ਜਾਂਦੇ ਰਹੇ ਨੇ।
ਸਾਡਾ ਫਰਜ਼ ਹੈ।
ਇਹ ਤਾਂ ਖੈਰ ਚਲੋ ਕਿਸਾਨੀ ਚੋਂ ਆ, ਸਾਰੀ ਯੂਨੀਅਨਾਂ ਦਾ ਲੰਗਰ, ਸਾਰੀ ਯੂਨੀਅਨਾਂ ਦੇ ਮਸਲੇ ਸੇਮ ਨੇ।
ਅੱਛਾ, ਸਾਡੇ ਜਿਹੜੇ ਮਤਲਬ ਮਸਲੇ ਆ ਸਾਰੇ ਇੱਕ ਹੈ। ਯੂਨੀਅਨਾਂ ਦੇ ਜਿਹੜੇ ਮੁੱਦੇ ਰੱਖੇ ਹੋਏ ਇੱਕੋ ਹੈ ਸਾਰੇ, ਸਾਰੇ ਭਾਈ ਇੱਕ ਮੁੱਦੇ ਆ।
ਚਲੋ ਇੱਕ ਗੱਲ ਦੱਸੋ, ਪਿੰਡ ਦੀ ਜਿਹੜੀ ਕਮੇਟੀ ਆ, ਉਹਦੇ ਚੋਂ ਕਿਸੇ ਨੇ ਸਾਰੀ ਸਹਿਮਤੀ ਨਾਲ ਆਏ ਹੋ ਜਾਂ ਕਿਸੇ ਨੇ
ਸਹਿਮਤੀ ਨਾਲ ਆਏ ਆ ਜੀ ਸਾਰੇ ਹੀ, ਇਹੋ ਜਿਹੀ ਗੱਲ ਨਹੀਂ ਹੈਗੀ, ਸਾਡਾ ਕੋਈ ਕਿਸੇ ਨਾਲ ਬੈਰ ਵਿਰੋਧ ਨਹੀਂ। ਅਸੀਂ ਤਾਂ ਸੇਵਾ ਕਰਨੀ ਹੈ ਇਹਨਾਂ ਦੀ, ਭਗਤਾਂ ਦੀ ਜਿੰਨੀ ਹੋਈ ਸਾਤੋਂ ਅਸੀਂ ਸੇਵਾ ਕਰਨੀ ਹੈ ਇਹਨਾਂ ਦੀ। ਸਾਡੇ ਤੇ ਕੋਈ ਟੱਕ ਨਹੀਂ ਕਰਦਾ, ਅਸੀਂ ਉੱਧਰ ਵੀ ਜਾਂਦੇ ਆ, ਸਾਡੀ ਪਾਰਟੀ ਜਾ ਰਹੀ ਹੈ, ਉਹ ਵੀ ਇਕੱਠੇ ਹੀ ਆ ਅੰਦੋਲਨ ਇਹ। ਅਸੀਂ ਮਹਾਰਾਜਾ ਕੀ ਹੁਣ 26 ਨੂੰ ਸਾਡੀ ਰੈਲੀ ਆ ਟਰੈਕਟਰਾਂ ਦੀ, 26 ਤਰੀਕ ਨੂੰ ਰੈਲੀ ਕੱਢਣੀ ਆ ਟਰੈਕਟਰਾਂ ਦੀ। ਫਿਰ ਅੱਗੇ 13 ਪਤਾ ਨਹੀਂ 14 ਦੀ ਅੱਗੇ ਦਿੱਲੀ 'ਚ ਰੱਖੀ ਹੋਈ ਹੈ ਸਭਾ ਪੰਚਾਇਤ। ਚੱਲੇ ਆ ਕੰਮ ਜੀ, ਇਹ ਨਾਲ ਆ ਇਹਨਾਂ ਕੇ, ਅਸੀਂ ਨਹੀਂ ਪਰਾਂ ਹੁੰਦੇ ਕਿਸਾਨਾਂ ਤੋਂ।
ਇਹ ਬੋਲ ਪੰਜਾਬ ਦੇ ਇੱਕ ਕਿਸਾਨ ਦੇ ਨੇ ਤੇ ਪੰਜਾਬ ਦੇ ਇੱਕ ਕਿਸਾਨ ਦੇ ਨਹੀਂ, ਪੰਜਾਬ ਦੇ ਹਰ ਇੱਕ ਆਮ ਕਿਸਾਨ ਦੇ ਨੇ। ਜੇ ਪੰਜਾਬ ਦੇ ਲੀਡਰ ਵੀ ਕਿਤੇ ਨਾ ਕਿਤੇ ਮਤਭੇਦ ਭੁਲਾ ਕੇ ਇਹਨਾਂ ਬੋਲਾਂ ਦੀ ਅਹਿਮੀਅਤ ਸਮਝਣ ਤਾਂ ਅੰਦੋਲਨ ਹੋਰ ਤੇਜ਼ ਹੋ ਸਕਦਾ। ਧੰਨਵਾਦ।